ਮਨੋ ਤਾਂ ਆਪ ਸਭ ਦਾ ਸਵਾਗਤ ਹੈ ਜੀ ਤੁਸੀਂ ਮੇਰਾ ਖਿਆਲ ਹੈ ਇਸ ਮਸਲੇ ਤੋਂ ਜਾਣੂ ਹੋਵੋਗੇ ਮੈਂ ਪਹਿਲਾਂ ਜਦੋਂ ਸਰਪੰਚਾਂ ਦੀਆਂ ਚੋਣਾਂ ਚ ਔਰ ਲੋਕਲ ਚੋਣਾਂ ਚ ਮਹਿਲਾਵਾਂ ਨੂੰ ਪ੍ਰਤਨਿਧਤਾ ਮਿਲਿਆ ਤੇ ਮਹਿਲਾ ਸਸ਼ਕਤੀਕਰਨ ਦੇ ਨਾਂ ਤੇ ਉਹਨਾਂ ਦੇ ਪਤੀ ਉਹਨਾਂ ਨੂੰ ਕਿਹਾ ਜਾਂਦਾ ਸੀ ਸਰਪੰਚ ਪਤੀ ਜਾਂ ਸਰਪੰਚ ਪਰਣੀ ਹੁਣ ਵਿਧਾਇਕ ਪਤੀ ਤੇ ਵਿਧਾਇਕ ਪਤਨੀ ਵਾਲੀ ਕਹਾਣੀ ਹੋ ਗਈ ਰਾਜਪੁਰੇ ਚ ਔਰ ਸਾਰੀ ਕ腐ਸ਼ਨ ਕਰਦੇ ਆ ਮੰਡੀ ਦੇ ਅੰਦਰ ਕੀ ਹਹਾਕਾਰ ਮੱਚੀ ਪਈ ਆ ਮੈਂ ਭਗਵੰਤ ਮਾਨ ਜੀ ਨੂੰ ਸੀਐਮ ਸਾਹਿਬ ਨੂੰ ਪ੍ਰਾਰਥਨਾ ਕਰਦਾ ਕਿ ਇਹ ਜਗਾ ਜਗਾ ਤੇ ਤੁਹਾਡੇ ਐਮਐਲਏ ਨੇ ਲੁੱਟਮਾਰ ਮਚਾਈ ਹੋਈ ਆ ਅਸੀਂ ਇਹਨਾਂ ਦਾ ਡਟਵਾਂ ਵਿਰੋਧ ਕਰਾਂਗੇ ਔਰ ਅਸੀਂ ਖਾਲੀ ਰਾਜਨੀਤਿਕ ਲਾਭ ਲੈਣ ਲਈ ਨਹੀਂ ਇਹ ਕਰ ਰਹੇ ਆ 50 50 66 ਸਾਲ ਤੋਂ ਲੋਕ ਬੈਠੇ ਹੋਏ ਆ ਔਰ 200 ਤੋਂ ਜ਼ਿਆਦਾ ਪਰਿਵਾਰਾਂ ਦਾ ਰੋਜ਼ਗਾਰ ਹੈ ਔਰ 5 5 6 6 ਬੰਦੇ ਇੱਕ ਦੁਕਾਨ ਤੇ ਹੋਰ ਕੰਮ ਕਰਦੇ ਆ ਤਾਂ ਉਹ ਇਹਦਾ ਮਤਲਬ 2000 ਤੋਂ ਵੱਧ ਪਰਿਵਾਰ ਹੋ ਗਏ ਤੇ ਤੁਸੀਂ ਇਹਨਾਂ ਪਰਿਵਾਰਾਂ ਦਾ ਰੋਜ਼ਗਾਰ ਖਤਮ ਕਰਨ ਲੱਗੇ ਹੋ ਰੋਜ਼ਗਾਰ ਦੇਣ ਦੀ بجائے ਖੋਣ ਲੱਗੇ ਹੋ ਔਰ ਇੱਥੇ ਐਮਐਲਏ ਦਾ ਪਤੀ ਆਇਆ ਉਹ ਕਹਿੰਦਾ ਨਾਲ ਇੱਕ ਦੋ ਦਲਾਲ ਲਏ ਉਹਨੇ ਉਹ ਕਹਿੰਦਾ ਕਿ ਇਹ 6 ਲੇਨ ਬਣਾਉਣੀ ਆ ਅਰੇ 6 ਲੇਨ ਕਿੱਥੋਂ ਬਣ ਜੂ ਮਹਾਪੁਰਸ਼ੋ ਉਹ ਜਿਹੜਾ ਪੋਲਾ ਉਹਨੂੰ ਦੇਖ ਲਓ ਜਾ ਕੇ ਝੂਠ ਬੋਲਦਾ ਬਾਈਪਾਸ ਨਿਕਲ ਗਿਆ ਜਾਣ ਬੁਝ ਕੇ ਕਿ ਅਸੀਂ ਇੱਥੇ ਕਬਜ਼ੇ ਲਵਾਂਗੇ ਕਬਜ਼ੇ ਲੈ ਕੇ ਫਿਰ ਮਹਿੰਗੇ ਭਾਅ ਤੇ ਕਰੋੜਾਂ ਰੁਪਏ ਛਾਪਾਂਗੇ ਇਹ ਕੰਮ ਆ ਜਾਂ ਇਹ ਦੁਕਾਨਾਂ ਵਾਲਿਆਂ ਤੋਂ 30-30 40-40 ਲੱਖ ਰੁਪਏ ਲੈ ਲਾਂਗੇ ਗਰੀਬ ਆਦਮੀਆਂ ਤੋਂ। ਔਰ ਇਸ ਤਰ੍ਹਾਂ ਦਾ ਇਹ ਕੰਮ ਚੱਲ ਰਿਹਾ। ਇਸ ਕਰਕੇ ਇਹ ਕੰਮ ਅਸੀਂ ਚੱਲਣ ਨਹੀਂ ਦੇਣਾ। ਇੱਥੇ ਈਡੀ ਵੀ ਹੈਗੀ ਆ। ਇੱਥੇ ਬਾਕੀ ਵੀ ਸਾਰਾ ਕੁਝ ਆ। ਔਰ ਬਜਾਏ ਕਿ ਜੇਲ੍ਹ ਜਾਂਦੇ ਹੁੰਦੇ ਆ ਇਹ ਵੀ ਸਮਝ ਲਓ। ਆਮ ਜਨਤਾ ਤਾਂ ਘਟ ਜਾਂਦੀ ਆ, ਉਹ ਸਹਿ ਵੀ ਲੈਂਦੀ ਆ। ਜੇਲ੍ਹ ਜਾਣਾ ਪਊ ਔਰ ਜੇ ਇਹੋ ਜਿਹੀ ਕ腐ਸ਼ਨ ਜਾਂ ਧੱਕਾ ਆ ਕੇ ਕਰੋਗੇ ਤਾਂ ਤੁਹਾਡਾ ਸਾਹਮਣਾ ਕਰਨ ਨੂੰ ਵੀ ਬੈਠੇ ਆ। ਮੈਂ ਮੁੱਖ ਮੰਤਰੀ ਜੀ ਨੂੰ ਪ੍ਰਾਰਥਨਾ ਕਰਦਾ ਕਿ ਇਹਨਾਂ ਭ੍ਰਸਤ ਲੋਗਾਂ ਨੂੰ ਰੋਕਿਆ ਜਾਵੇ ਥੋਡੀ ਪਾਰਟੀ ਦਾ ਆਉਣ ਵਾਲੇ ਟਾਈਮ 'ਚ ਇੱਕ ਵੀ ਵਿਧਾਇਕ ਨਹੀਂ ਆਉਣਾ ਆ ਤੁਸੀਂ ਮਾਰ ਲਓ ਲੱਤਾਂ 'ਚ ਗੋਲੀਆਂ ਉਦਾਂ ਹੀ ਇਹਦੇ ਨਾਲ ਕੁਝ ਨਹੀਂ ਹੋਣਾ ਲੋਕਾਂ ਨੂੰ ਪਤਾ ਕਿ ਭਾਰਤੀ ਜਨਤਾ ਪਾਰਟੀ ਆ ਕੇ ਕਰੂਗੀ ਜੋ ਕਰੂਗੀ ਇਹਨਾਂ ਤੋਂ ਕੁਝ ਨਹੀਂ ਹੋਣਾ ਲੋਕਾਂ ਤੋਂ ਫਰੋਤੀਆਂ ਲਈਆਂ ਜਾ ਰਹੀਆਂ ਨੇ ਪਬਲਿਕ ਤੇ ਸ਼ਰਿਆਮ ਹਮਲੇ ਹੁੰਦੇ ਨੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਇਹ ਜੋਗੀ ਅਦਿੱਤਨਾਥ ਤੋਂ ਸਿੱਖ ਲਓ ਯੂਪੀ ਜੇ ਇਸ ਜਗ੍ਹਾ ਤੇ ਕਰਦੇ ਆ ਤਾਂ ਅਗਲਾ ਚੌਕ ਨਹੀਂ ਕਰਾਸ ਕਰਦੇ ਫਿਰ ਲੱਤਾਂ ਤੇ ਚੱਲ ਕੇ ਨਹੀਂ ਆਉਂਦੇ ਗੁੰਡੇ ਘਰੀਸਕੇ ਲਿਓਣੇ ਪੈਂਦੇ ਆ ਮਾਰ ਮਾਰ ਗੋਲੀਆਂ ਸੱਟ ਲੈਂਦੇ ਆ ਇਹ ਸਰਕਾਰ ਦਾ ਕੰਮ ਕੰਮ ਸੁਰੱਖਿਅਤ ਰੱਖਣਾ ਨਹੀਂ ਹੈ ਸੁਰੱਖਿਅਤ ਮਹਿਸੂਸ ਕਰਾਉਣਾ ਵੀ ਆ ਲੋਕ ਅਸੁਰੱਖਿਅਤ ਮਹਿਸੂਸ ਕਰਦੇ ਆ ਹੁਣ ਤੁਸੀਂ ਉਹਨਾਂ ਦੀ ਜਾਇਦਾਦਾਂ ਤੇ ਉਹਨਾਂ ਦੀਆਂ ਦੁਕਾਨਾਂ ਵੀ ਥੋਣੀਆਂ ਸ਼ੁਰੂ ਕਰਤੀਆਂ ਫਿਰ ਉਹਨਾਂ ਦੇ ਘਰ ਵੀ ਥੋਣੇ ਸ਼ੁਰੂ ਕਰਤੇ ਹੈ ਇਹ ਇਹ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਇਹ ਸਰਕਾਰਾਂ ਦੇ ਵਿਧਾਇਕ ਕਰਦੇ ਨੇ ਇਹ ਕਿਸ ਤਰ੍ਹਾਂ ਦਾ ਕੰਮ ਹੈ ਮੈਂ ਮੁੱਖ ਮੰਤਰੀ ਜੀ ਨੂੰ ਕਹੂੰਗਾ ਕਿ ਐਸੀ ਵਿਧਾਇਕ ਤੇ ਕਾਰਵਾਈ ਕਰੋ ਇਹ ਜਿਹੜੇ ਰਾਜਪੁਰੇ ਦੇ ਅੰਦਰ ਜੋ ਹੋ ਰਿਹਾ ਐ। ਇਹਦੀ 6th ਲੇਨ ਦੀ ਗੱਲ ਕਰਦੇ ਸੀ 200 ਮੀਟਰ ਤੱਕ ਦਾ ਏਰੀਆ ਕਹਿੰਦੇ ਸੀ 200 ਮੀਟਰ ਦੇ ਏਰੀਆ ਤੱਕ ਹੀ ਇਹ ਲੇਨ ਬਣੋਰੀਆਂ। ਬਾਕੀ ਏਰੀਆ ਕਿਹਨੇ ਕਵਰ ਕਰਦਾ ਹੈ ਉਹਦੀ ਗੱਲ ਵੀ ਨਹੀਂ ਕਰਦਾ। ਅਰੇ ਵੀ ਬਣਨੀ ਨਹੀਂ ਕੁਝ ਕੋਈ ਪ੍ਰਪੋਜ਼ਲ ਹੀ ਨਹੀਂ। ਪਹਿਲੀ ਗੱਲ ਤਾਂ ਜਿਹੜੀਆਂ ਸੜਕਾਂ ਟੁੱਟੀਆਂ ਪਈਆਂ ਨੇ ਉਹਦਾ ਪੈਚ ਵਰਕ ਤਾਂ ਕਰ ਲਓ। ਖੰਡੇ ਪਏ ਪਏ ਆ ਉਹ ਸੜਕਾਂ ਨੇ ਜਾਂ ਖੰਡੇ ਨੇ ਰਾਜਪੁਰੇ 'ਚ ਪਤਾ ਕਰ ਲਓ। ਇਹ ਇਹ ਕਿਹੜੀ ਕਹਾਣੀ ਕਰ ਲਈ। ਇਹ ਬਿਲਕੁਲ ਨਹੀਂ ਬਣੂ ਜੇ ਇਸ ਤਰ੍ਹਾਂ ਕਰਨਗੇ ਤਾਂ ਅਸੀਂ ਉਸ ਦਾ ਬਹੁਤ ਡਟਵਾ ਵਿਰੋਧ ਕਰਾਂਗੇ ਔਰ ਇਹ ਤਾਂ ਰਾਜਪੁਰੇ ਚ ਕਈ ਐਮਐਲਏ ਆਏ ਕਈ ਚਲੇ ਗਏ ਅੱਜ ਉਹਨਾਂ ਦਾ ਕੋਈ ਨੌ ਲੈਣ ਵਾਲਾ ਹੈਗਾ ਜਿਹੜਾ ਚੰਗਾ ਕੰਮ ਕਰੂਗਾ ਉਹਦਾ ਲੋਕ ਨੌ ਲੈਂਦੇ ਆ ਇਹਨਾਂ ਦਾ ਨਾਮ ਲੈਵਾ ਵੀ ਕੋਈ ਨਹੀਂ ਲੱਭਣਾ ਪੰਜਾਬ ਦਾ ਆਵਾਜ਼ ਦੀ ਪਾਰਟੀ ਆ ਰੰਗਲਾ ਪੰਜਾਬ ਬਣਾਉਣਾ ਇਹ ਇਹ ਸੁਧਾਰਣ ਆਏ ਸੀਗੇ ਇਹ ਤਾਂ ਵਿਗਾੜਨ ਆ ਗਏ ਧਨਵੰਤ ਸਾਬ 2023 ਦੇ ਵਿੱਚ ਇਨ੍ਹਾਂ ਹੀ ਦੁਕਾਨਦਾਰਾਂ ਦੇ ਫਾਰਮ ਭરાਏ ਗਏ ਸੀਗੇ ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਕਿਸੇ ਜਗ੍ਹਾ ਤੇ ਪੱਕਾ ਕੀਤਾ ਜਾਏਗਾ ਤੇ ਮੈਡਮ ਨੂੰ ਕਰਦੇ ਸੀ ਸਵਾਲ ਪੁੱਛਿਆ ਤਾਂ ਉਹਨਾਂ ਨੇ ਕਿਹਾ ਉਹ ਕੰਮ ਚੱਲ ਰਿਹਾ ਹੈ ਕੰਮ ਨਹੀਂ ਚੱਲ ਰਿਹਾ ਕਬਜ਼ਾ ਕਰ ਰਹੇ ਆ ਔਰ ਅੱਗੇ ਵੇਚਣਾ ਉਹਨਾਂ ਨੇ ਇਹ ਜਗ੍ਹਾ ਨੂੰ ਮਹਿੰਗੇ ਭਾਅ ਤੇ ਔਰ ਕਰੋੜਾਂ ਰੁਪਏ ਬਣਾਉਣ ਦੀ ਕਹਾਣੀ ਹੈ ਇਹ ਕਿਉਂ ਇਹਨਾਂ ਤੋਂ ਛੁਲਵਾਉਣ ਇਹ ਆਪੇ ਹੀ ਆਪਦਾ ਪੱਕਾ ਬਣਾ ਲੈਣਗੇ ਇਹਨਾਂ ਨੂੰ ਕਹਦੇ ਹੋ ਕਿ ਵੀ ਆਪਦਾ ਆਪਦਾ ਪੱਕਾ ਬਣਾ ਲਓ ਕਰ ਲੈਣਗੇ ਉਹ ਕੀ ਪੱਕਾ ਦੇਣਗੇ ਇਹ ਸਰਕਾਰ ਕੋਲ ਪੈਸਾ ਨਹੀਂ ਆਰਥਿਕ ਐਮਰਜੈਂਸੀ ਲੱਗਣ ਵਾਲੀ ਆ ਕਰਜ਼ੇ ਹੋ ਲਈ ਜਾਂਦੇ ਆ ਐਮਐਲਏ ਇਹਨਾਂ ਦੇ ਚੋਰ ਨੇ ਨਸ਼ੇ ਉਹ ਬਕਾਉਂਦੇ ਆ ਪੈਸੇ ਲੈ ਕੇ ਪੁਲਿਸ ਵਾਲਿਆਂ ਨੂੰ ਲਗਾਉਣਾ ਹੋਰ ਸਰਕਾਰੀ ਅਧਿਕਾਰੀਆਂ ਨੂੰ ਲਗਾਉਣਾ ਇਹ ਕੋਈ ਗੱਲ ਆ ਸਰਵਣ ਸਾਹਿਬ ਜਿਹੜੀ ਬਾਹਰ 4 ਲਾਈਨ ਬਣੀ ਹੋਈ ਆ ਬਾਹਰ ਜਿਹੜੀ ਨੈਸ਼ਨਲ ਹਾਈਵੇ ਆ ਉਹ ਤਾਂ ਬਣਾਇਆ 4 ਲਾਈਨ 6th ਲਾਈਨ ਸ਼ਹਿਰ ਦੇ ਅੰਦਰ ਕਿਵੇਂ ਬਣ ਸਕਦੀ ਆ ਅਰੇ ਝੂਠ ਬੋਲਦੇ ਆ ਜੀ ਕੁਝ ਨਹੀਂ ਬਣਨਾ ਇਹ ਤਾਂ ਦਲਾਲਾਂ ਨੂੰ ਨਾਲ ਲੈ ਕੇ ਆਉਂਦੇ ਆ ਪੈਸੇ ਇਕੱਠੇ ਕਰਨ ਇਹਨੂੰ ਕਰਾਵਾਂਗੇ ਅੰਦਰ ਇਹ ਜਾਊਗਾ ਜੇਲ੍ਹ ਮੈਂ ਪਹਿਲਾਂ ਮੰਡੀ ਚੋਂ ਵੀ ਭਜਾਇਆ ਸੀ ਚੀਫ ਮਿਨਿਸਟਰ ਨੂੰ ਕਰਨੀ ਪਈ ਡੀਸੀ ਨੂੰ ਕਹਿਣਾ ਪਿਆ ਹਰੇਕ ਗੱਟੇ ਦੇ ਉੱਪਰ ਪੈਸੇ ਲੈਣੇ ਆ ਜੀ ਇਹ ਕੋਈ ਗੱਲ ਇਹਦੇ ਵਿੱਚ ਕੀ ਮਨਸ਼ਾ ਕੀ ਉਹ ਤੁਹਾਡੇ ਸਾਹਮਣੇ ਹੋ ਸਕਦੀ ਕਿਉਂ ਇਸ ਦਾ ਕੁਝ ਕਰ ਰਹੇ ਹੋ ਸ਼ੋਰੀ ਡਾਕਾ ਹੋਰ ਕੀ ਮਨਸ਼ਾ ਹੋਣੀ ਆ ਤੁਹਾਨੂੰ ਇਹ ਦੱਸਣਾ ਕਿ ਅਸੀਂ ਤਾਂ ਤਰਸਤਾ ਬਦਲਾਵ ਲਈ ਆਏ ਸੀ ਅਸੀਂ ਤਾਂ ਵਿਗਾੜਨ ਲਈ ਆਏ ਆ ਤੁਸੀਂ ਰੰਗਲਾ ਪੰਜਾਬ ਬਣਾਉਣ ਆਏ ਸੀ ਅਸੀਂ ਖੂਨੀ ਪੰਜਾਬ ਬਣਾਉਣਾ ਆਏ ਆ ਇਹ ਹੈ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਔਰ ਇਹਨਾਂ ਨੂੰ ਬਣਾ ਦੇਵਾਂਗੇ ਬੰਦੇ ਅਸੀਂ ਕਮਜ਼ੋਰ ਨਹੀਂ ਹੈਗੇ ਭਾਰਤੀ ਜਨਤਾ ਪਾਰਟੀ ਇਹਨਾਂ ਦਾ ਡਟ ਕੇ ਮੁਕਾਬਲਾ ਕਰੂ ਔਰ ਇੱਥੇ ਕੁਝ ਨਹੀਂ ਕਰਨ ਦੇਵਾਂਗੇ ਪੱਤਾ ਨਹੀਂ 흘ਣ ਦੇਵਾਂਗੇ ਕਰ ਚੋਰੀ ਅਸੀਂ ਤਾਂ ਲੋਕ ਤਾਂ ਹੱਥ ਜੋੜਦੇ ਆ ਨਾ ਕਿ ਐਮਐਲਏ ਸਾਹਿਬ ਸਾਨੂੰ ਛੱਡ ਦਿਓ ਅਸੀਂ ਕਹਿੰਦੇ ਤੂੰ ਕਰਕੇ ਦਿਖਾ ਜੇ ਤੇਰੀ ਮਾਂ ਨੇ ਦੁੱਧ ਪਿਆਇਆ ਇੱਦਾਂ ਆ ਕੇ ਤੂੰ ਰਜਿਸਟਰ ਲੈ ਕੇ ਆ ਜੰਨਾ ਕਿ ਮੈਨੂੰ ਐਨਏ ਤਾਂ ਇੰਨੇ ਪੈਸੇ ਦੇ ਦੇ ਤੂੰ ਦਲਾਲ ਪਿੱਛੇ ਆ ਕੇ ਕਹਿੰਦੇ ਨਹੀਂ ਤੁਹਾਡੇ ਹਟਾ ਦੇਵਾਂਗੇ ਰੋਦਕਾਰ ਇੱਦਾਂ ਕਿੱਥੇ ਢਾ ਦੂ ਦਰਵਾਜ਼ਾ ਵੀ ਇੱਥੇ ਇੱਥੇ ਲਾਈਨ ਦੇ ਵਿੱਚ ਜਿਹੜਾ ਕਹਿ ਰਹੇ ਆ ਪਟਾੜੇ ਰਾਜ ਪਟਾੜੇ ਦੋ ਮੰਦਰ ਹੈ ਦੋ ਮੰਦਰ ਜਦੋਂ ਪਹਿਲੇ ਸੜਕ ਬਣੀ ਸੀ ਉਦੋਂ ਵੀ ਹਟਾਉਣ ਦੀ ਠੰਡਨ ਸਾਹਿਬ ਦੀ ਗੱਲ ਹੈ ਉਦੋਂ ਵੀ ਸਰਸਪੰਤੀ ਨਾਲ ਜਿਹੜਾ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਲੇਕਿਨ ਉਦੋਂ ਵੀ ਮੰਦਰ ਨਹੀਂ ਹਟਿਆ ਜਦੋਂ ਹੁਣ ਵੀ ਮੰਦਰ ਹੈਗੇ ਉੱਥੇ ਜਗ੍ਹਾ ਤੇ ਹੈਗੇ ਹਟਣ ਜਾਂਦੇ ਫਿਰ ਸਿਕਸ ਲਾਈਨ ਦਾ ਪ੍ਰੋਵੀਜ਼ਨ ਕੋ ਨਹੀਂ ਹੈ ਸਿਕਸ ਲੇਨ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ ਤੁਸੀਂ ਉਹਨੂੰ ਕਹੋ ਕਿ ਪਲੈਨਿੰਗ ਲਿਆ ਕੇ ਦਿਖਾ ਕਿਤੇ ਕੁਝ ਨਹੀਂ ਹੈ ਮੈਂ ਕਹਣਾ ਅਧਿਕਾਰਿਕ ਤੌਰ ਤੇ ਕਹਣਾ ਕੋਈ ਪ੍ਰੋਵੀਜ਼ਨ ਨਹੀਂ ਸੈਂਟਿਫਿਕਸ ਲੇਨ ਦਾ ਮੇਰੇ ਵੱਲੋਂ ਸਭ ਮੈਡਮ ਨੇ ਇਸ ਗੱਲ ਦਾ ਜਵਾਬ ਦਿੰਦੋ ਇਹ ਕਿਹਾ ਸੀਗਾ ਕਿ ਹਲੇ ਕੋਈ ਇਹ ਜੀ ਕੋਈ ਗੱਲ ਨਹੀਂ ਹੈ ਕਿ ਵੀ ਚੋੜੀ ਕੀਤੀ ਜਾਏਗੀ ਜੇ ਕੱਲ ਨੂੰ ਆਈ ਤਾਂ ਇਹਨਾਂ ਨੂੰ ਪਹਿਲਾਂ ਹੀ ਸ਼ਿਫਟ ਕਰਾ ਦਿੱਤਾ ਜਾਏਗਾ ਉੱਥੇ ਇਦਾਂ ਕੁਝ ਨਹੀਂ ਆਉਣਾ ਬਾਹਰ ਤਾਂ ਬਣਾਓ ਪਹਿਲਾਂ